ਬਹੁਤੇ ਵੀਰਾਂ ਦਾ ਇਹ ਸਵਾਲ ਆਉਂਦਾ ਏ ਕਿ ਕੀ ਬੀਬੀਆਂ ਚੌਰ ਸਾਹਿਬ ਕਰ ਸਕਦੀਆਂ ਨੇ, ਪਾਠ ਕਰ ਸਕਦੀਆਂ ਨੇ? ਤੇ ਸਾਡੀਆਂ ਕਈ ਢਾਡੀ ਪ੍ਰਚਾਰਕ ਬੀਬੀਆਂ ਹੀ ਬੀਬੀਆਂ ਦੇ ਖਿਲਾਫ ਬੋਲਣ ਲੱਗ ਜਾਂਦੀਆਂ ਨੇ। ਜਦੋਂ ਕੋਈ ਕੀਰਤਨ ਦੀ ਗੱਲ ਕਰਦਾ ਹੈ, ਦਰਬਾਰ ਸਾਹਿਬ 'ਚ ਕੀਰਤਨ ਹੋਣਾ ਚਾਹੀਦਾ ਏ, ਤੇ ਕਹਿ ਦਿੰਦੀਆਂ ਨੇ, ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਖੰਡੇ ਬਾਟੇ ਦੀ ਪੌਲ ਛਕਾਉਣ ਵਾਸਤੇ ਆਵਾਜ਼ ਦਿੱਤੀ ਸੀ, ਉਦੋਂ ਬੀਬੀਆਂ ਕਿਉਂ ਨਹੀਂ ਉੱਠੀਆਂ? ਮੈਂ ਉਹਨਾਂ ਭੈਣਾਂ ਨੂੰ, ਬੀਬੀਆਂ ਨੂੰ ਪੁੱਛਣਾ ਚਾਹੁੰਦਾ ਹਾਂ, ਜਿਹੜੀਆਂ ਐਸਾ ਪ੍ਰਚਾਰ ਕਰਦੀਆਂ ਨੇ ਔਰਤ ਹੋ ਕੇ, ਭਾਈ, ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਢਾਡੀ ਪ੍ਰਥਾ ਸ਼ੁਰੂ ਕੀਤੀ ਸੀ, ਗੁਰੂ ਅਰਜਨ ਸਾਹਿਬ ਜੀ ਨੇ ਕੀਰਤਨ ਪ੍ਰਥਾ ਸ਼ੁਰੂ ਕੀਤੀ ਸੀ, ਉਸ ਸਮੇਂ ਨਾ ਕੋਈ ਦਸਵੇਂ ਪਾਤਸ਼ਾਹ ਤੱਕ ਕੋਈ ਵੀ ਔਰਤ ਢਾਡੀ ਨਹੀਂ ਸੀ, ਕੋਈ ਵੀ ਔਰਤ ਕੀਰਤਨ ਨਹੀਂ ਸੀ ਸਿੱਖਿਆ। ਫਿਰ ਅੱਜ ਤੁਸੀਂ ਕੀਰਤਨ, ਢਾਡੀ, ਕਵੀਸ਼ਰੀ ਦੇ ਜਥੇ ਕਿਉਂ ਬਣਾਏ ਨੇ, ਜੇ ਔਰਤ ਦੇ ਹੱਕ ਵਿੱਚ ਤੁਸੀਂ ਨਹੀਂ ਬੋਲ ਸਕਦੀਆਂ? ਉਹਨਾਂ ਸਮਿਆਂ ਦੀ ਗੱਲ ਉਹਨਾਂ ਸਮਿਆਂ ਦੇ ਮੁਤਾਬਕ ਹੋਣੀ ਹੈ। ਉਦੋਂ ਅੱਤਿਆਚਾਰ ਬਹੁਤ ਪਾਸੇ ਹੁੰਦਾ ਸੀ, ਔਰਤ ਨੂੰ ਹਰ ਵੇਲੇ ਅੱਤਿਆਚਾਰ ਦਾ ਭਾਗੀ ਬਣਾਇਆ ਜਾਂਦਾ ਸੀ ਤੇ ਔਰਤ ਨੂੰ ਨਹੀਂ ਸੀ, ਗੁਰੂ ਪਾਤਸ਼ਾਹ ਨੇ ਸਿੱਖਾਂ ਨੂੰ ਆਵਾਜ਼ ਦਿੱਤੀ ਸੀ ਵੀ ਸਿੱਖ ਉੱਠੋ, ਮਰਦ ਉੱਠੋ, ਜਿਹੜਾ ਮਰਦ ਆਪਣਾ ਸਿਰ ਮੈਨੂੰ ਭੇਟ ਕਰ ਸਕਦਾ ਹੈ। ਸੋ ਇਸ ਕਰਕੇ ਸਟੇਜਾਂ ਦੇ ਉੱਤੇ ਜੇ ਔਰਤਾਂ ਨੂੰ ਭੰਡਣਾ ਹੈ ਔਰਤ ਬਣ ਕੇ ਹੀ, ਫਿਰ ਭਾਈ ਆ 45-50 ਹਜ਼ਾਰ ਜਿਹੜਾ 2 ਘੰਟੇ ਦਾ ਲੈਂਦੇ ਜੇ ਨਾ, ਇਹ ਵੀ ਕੰਮ ਛੱਡ ਦਿਓ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਨਾ ਕੋਈ ਔਰਤ ਢਾਡੀ ਸੀ, ਨਾ ਕਵੀਸ਼ਰ ਸੀ, ਤੇ ਨਾ ਹੀ ਉਹ ਕੀਰਤਨ ਕਰਦੀ ਸੀ, ਨਾ ਹੀ ਕੋਈ ਕਥਾ ਕਰਦੀ ਸੀ। ਜੇ ਆਪਾਂ ਪੁਰਾਣੀ ਮਰਯਾਦਾ ਨੂੰ ਵੇਖਣਾ ਹੈ, ਪਰ ਸਿੱਖ ਰਹਿਤ ਮਰਯਾਦਾ ਦੇ ਪੰਨਾ 15 ਤੇ ਲਿਖਿਆ ਹੈ, ਦੀਵਾਨ ਸਮੇਂ ਸੰਗਤ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਕੇਵਲ ਸਿੱਖ ਮਰਦ ਜਾਂ ਤੀਵੀਂ ਹੀ ਬੈਠਣ ਦਾ ਅਧਿਕਾਰੀ ਹੈ, ਤੇ ਜਿਹੜੀ ਕਥਾ ਕਰਨੀ ਹੈ, ਉਹ ਵੀ ਪਾਠ ਕਰਕੇ ਸੁਣਾਉਣਾ ਵੀ ਸਿੱਖ ਔਰਤ ਔਰ ਮਰਦ ਵਾਸਤੇ ਲਾਜ਼ਮੀ ਹੈ, ਕੋਈ ਪਾਬੰਦੀ ਨਹੀਂ ਗੀ। ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ ਦਾ ਉਪਦੇਸ਼ ਸਾਡੇ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਸਾਹਿਬ ਜੀ ਨੇ ਦਿੱਤਾ ਹੈ। ਸੋ ਇਸ ਕਰਕੇ ਮੇਰੀ ਉਹਨਾਂ ਬੀਬੀਆਂ ਨੂੰ ਬੇਨਤੀ ਹੈ ਜੋ ਸਟੇਜ ਦੇ ਉੱਤੇ ਮਸ਼ਹੂਰ ਤੇ ਬਹੁਤ ਨੇ, ਪਰ ਆਪ ਹੀ ਔਰਤਾਂ ਨੂੰ ਭੰਡਦੀਆਂ ਰਹਿੰਦੀਆਂ ਨੇ। ਭਾਈ, ਸਟੇਜ ਦੇ ਉੱਤੇ ਖੜ੍ਹ ਕੇ ਔਰਤਾਂ ਭੰਡਣ ਵਾਸਤੇ ਨਹੀਂ ਗੀ। ਔਰਤ ਹੈ ਤਾਂ ਅਸੀਂ ਸੰਸਾਰ 'ਚ ਆਏ ਹਾਂ, ਔਰਤ ਹੈ ਤਾਂ ਸਮਾਜ ਚੱਲਦਾ ਹੈ। ਸੋ ਇਸ ਕਰਕੇ ਸਿੱਖ ਧਰਮ ਦੇ ਅੰਦਰ ਔਰਤ ਨੂੰ ਬਰਾਬਰ ਦਾ ਅਧਿਕਾਰ ਹੈ। ਉਹ ਪਾਠ ਕਰ ਸਕਦੀ ਹੈ, ਕਥਾ ਕਰ ਸਕਦੀ ਹੈ, ਪੰਜਾਂ ਪਿਆਰਿਆਂ 'ਚ ਸ਼ਾਮਲ ਹੋ ਸਕਦੀ ਹੈ, ਕੋਈ ਕਿਸੇ ਨੂੰ ਮਨਾਹੀ ਨਹੀਂ। ਪਰ ਜਿਹੜੀਆਂ ਬੀਬੀਆਂ ਬੀਬੀਆਂ ਦੇ ਖਿਲਾਫ ਬੋਲਦੀਆਂ ਨੇ, ਸਿਰਫ ਉਹਨਾਂ ਨੂੰ ਸੋਚਣ ਦੀ ਲੋੜ ਹੈ। ਸਿੱਖ ਰਹਿਤ ਮਰਯਾਦਾ ਪੜ੍ਹੋ, ਗੁਰਬਾਣੀ ਪੜ੍ਹੋ, ਉਸ ਤੋਂ ਬਾਅਦ ਵਿੱਚ ਸਟੇਜ ਤੇ ਬੋਲੋ।